ਕੀ ਨਾਂ ਕੀ ਆਪਣਾ, ਕੀ ਗੱਲ ਕੀ ਬਣੀ?
ਮੇਰਾ ਨਾਮ ਅਨੁਰਾਗ ਗੁਪਤਾ ਜੀ। ਇਹ ਰਾਤ ਨੂੰ ਸਾਢੇ ਕੁ ਅੱਠ ਵਜੇ ਪਤਾ ਨਹੀਂ ਚੱਲਿਆ ਵੀ ਸ਼ੋਰਟ ਸਰਕਟ ਹੋਇਆ, ਕੀ ਗੱਲ ਹੋਈ ਹੈ। ਮੈਂ ਆਪਣੀ ਦੁਕਾਨ ਤੇ ਬੈਠਾ ਹੋਇਆ ਸੀਗਾ, ਜਦੋਂ ਮੈਂ ਪਤਾ ਲੱਗਿਆ ਉਦੋਂ ਇਹ ਕਾਫੀ ਅੱਗ ਲੱਗ ਚੁੱਕੀ ਸੀ ਅੰਦਰ ਸਟੋਰ ਦੇ ਵਿੱਚ। ਜਿੰਨੀ ਦੇਰ ਤੱਕ ਫਾਇਰ ਬ੍ਰਿਗੇਡ ਆਈ, ਉਦੋਂ ਤੱਕ ਕਾਫੀ ਅੱਗ ਫੈਲ ਗਈ ਤੇ ਸਾਰਾ ਸਮਾਨ ਘਰ ਦਾ ਸੜ ਕੇ ਸੁਆਹ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕਾਫੀ ਅੱਠ ਨੌ ਲੱਖ ਦਾ ਨੁਕਸਾਨ ਹੋ ਗਿਆ ਜੀ।
ਘੱਟੋ ਘੱਟ ਅੱਠ ਨੌ ਲੱਖ ਜਿਹਦੇ ਕੈਸ਼ ਵੀ ਥੋੜਾ ਜਿਹਾ ਸੀਗਾ, ਸੋਨਾ ਵੀ ਸੀਗਾ, ਸੋਨਾ ਵੀ ਨਹੀਂ ਲੱਭਿਆ ਅਜੇ ਤੱਕ ਤਾਂ।
ਕਿੰਨਾ ਕੁ ਮਤਲਬ ਕੋਈ ਕੈਸ਼ ਵਗੈਰਾ ਵੀ ਸੀ?
ਦੋ ਢਾਈ ਲੱਖ ਰੁਪਏ
ਦੋ ਢਾਈ ਲੱਖ ਕੈਸ਼ ਸੀਗਾ ਤੇ ਕੁਛ ਨਹੀਂ ਬਚਿਆ, ਕੱਪੜੇ ਕੁਪੜੇ ਸਭ, ਸੋਫਾ ਸਭ ਮੱਚ ਗਿਆ। ਧਰਮਵੀਰ ਮੇਰਾ ਨਾਂ ਹੈ। ਜਦੋਂ ਮੈਂ ਆਇਆ ਤੇ ਮੈਨੂੰ ਕੋਲ ਆਈ, ਮੈਂ ਦੋ ਮਿੰਟ 'ਚ ਹੀ ਸੀ, ਨਾਲ ਚੌਕ 'ਚ ਹੀ ਸੀਗਾ। ਜਦੋਂ ਮੈਂ ਆ ਕੇ ਦੇਖਿਆ ਤੇ ਅੱਗ ਇੰਨੀ ਤੇਜ਼ ਲੱਗੀ ਹੋਈ ਸੀ। ਮੈਂ ਨਾਲ ਦੇ ਨਾਲ ਦਰਵਾਜ਼ਾ ਭੰਨਿਆ, ਦਰਵਾਜ਼ਾ ਭੰਨ ਕੇ ਜਦੋਂ ਦੇਖਿਆ ਵੀ ਅੱਗ ਬੇਕਾਬੂ ਹੈ, ਇੱਧਰੋਂ ਪਹਿਲੇ ਹੀ ਉਹਨਾਂ ਨੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਤਾ, ਇਹਨੇ ਗੱਡੀ ਆਈ। ਉਸ ਤੋਂ ਪਹਿਲਾਂ ਤਾਂ ਅੱਗ ਬੇਕਾਬੂ ਹੋ ਚੁੱਕੀ ਸੀ ਤੇ ਜਦੋਂ ਗੱਡੀ ਆ ਕੇ ਘੱਟੋ ਘੱਟ ਵੀ ਫਾਇਰ ਬ੍ਰਿਗੇਡ ਨੂੰ ਵੀ ਇੱਕ ਘੰਟਾ ਲੱਗ ਗਿਆ ਅੱਗ ਬੁਝਾਉਣ ਲੱਗਿਆ, ਤੇ ਜਿਹਦੇ 'ਚ ਸਾਰਾ ਮਤਲਬ ਅਲਮਾਰੀ 'ਚ ਕੈਸ਼ ਸੀ, ਜਵੈਲਰੀ ਸੀ ਤੇ ਹੋਰ ਜਿੰਨਾ ਵੀ ਕੱਪੜਾ ਲੱਤਾ ਸਭ ਕੁਝ ਅੰਦਰ ਹੀ ਸੀ। ਇਹੀ ਇੱਕ ਮੇਨ ਰੂਮ ਸੀਗਾ, ਡਰਾਈਵ ਰੂਮ, ਸਰਟੀਫਿਕੇਟ, ਜੋ ਵੀ ਡਾਕੂਮੈਂਟ, ਬੱਚਿਆਂ ਦੇ ਸਕੂਲ ਤੱਕ ਦੇ ਬੈਗ ਵੀ, ਮਤਲਬ ਕੁਝ ਵੀ ਨਹੀਂ ਬਚਿਆ, ਸਭ ਸੁਆਹ ਹੀ ਹੋ ਗਿਆ। ਹੁਣ ਉਹੀ ਦੇਖ ਰਹੇ ਆ ਵੀ ਕੀ ਕੁਝ ਕੋਈ ਮਿਲ ਜੇ ਜਾਂ ਕੋਈ ਮਤਲਬ ਅ, ਸਾਨੂੰ ਐ ਵੀ ਚੱਲ ਭਰਾ ਮੇਰਾ ਥੋੜਾ ਜਿਹਾ ਪਹਿਲਾਂ ਹੀ ਆਰਥਿਕ ਤੌਰ ਤੋਂ ਤੰਗ ਹੈ, ਤੇ ਅਸੀਂ ਇਹੀ ਮੰਗ ਕਰਦੇ ਹਾਂ ਕੋਈ ਅ, ਵੀ ਕਿਸੇ ਵੀ ਤਰ੍ਹਾਂ ਦੀ ਸਰਕਾਰ ਵੱਲੋਂ ਜਾਂ ਕਿਸੇ ਵੀ ਕੋਈ ਸੰਸਥਾ ਵੱਲੋਂ ਮੇਰੇ ਭਰਾ ਦੀ ਕੋਈ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ, ਤਾਂ ਕਿ ਜੋ ਇਹ ਫਿਰ ਵੀ ਵਿਚਾਰਾ ਫਿਰ ਕੰਮ ਕਾਰ ਕੋਈ ਕਰਨ ਜੋਗਾ ਹੋ ਜੇ। ਹੁਣ ਤਾਂ ਫਿਲਹਾਲ ਵਿਚਾਰਾ ਆਪ ਹੀ ਬੜਾ ਤੰਗੀਆਂ ਤੋਂ ਜੂਝ ਰਿਹਾ ਸੀਗਾ ਤੇ ਹੁਣ ਮਾੜਾ ਜਿਹਾ ਥੋੜਾ ਸਟੈਂਡ ਹੋਣ ਲੱਗਿਆ ਸੀ ਤੇ ਪ੍ਰਮਾਤਮਾ ਨੇ ਫਿਰ ਇਹਦੀ ਮਤਲਬ ਵਿਪਤਾ ਲਿਆਤੀ ਤੇ ਜਿਹਦਾ ਕੋਈ ਬਸ ਨੁਕਸਾਨ ਮੰਨ ਕੁੱਲ ਮੰਨ ਕੇ ਦਸ ਗਿਆਰਾਂ ਲੱਖ ਦਾ ਨੁਕਸਾਨ ਹੋ ਚੁੱਕਿਆ ਹੈ, ਜਿਹਦੇ ਜਿਹਦੇ 'ਚ ਕੀ ਸੀਗਾ ਵੀ ਇਹ ਦੋ ਢਾਈ ਲੱਖ ਦਾ ਕੈਸ਼ ਹੀ ਸੀਗਾ ਤੇ ਚਾਰ ਪੰਜ ਤੋਲੇ ਸੋਨਾ ਸੀਗਾ।
ਕਿੰਨਾ ਕੁ ਨੁਕਸਾਨ ਮੰਨਦੇ ਹੋ?
ਸੋਨਾ ਤਾਂ ਜਮਾਂ ਹੀ ਪ- ਪਤਾ ਹੀ ਨਹੀਂ ਲੱਗਿਆ, ਮਤਲਬ ਹਰ ਚੀਜ਼ ਸੁਆਹ ਬਣ ਗਈ ਵੀ ਕੋਈ ਚੀਜ਼ ਐ ਜੀ ਨਹੀਂ ਵੀ ਜਿਹੜੀ ਸਬੂਤੀ ਨਿਕਲੀ ਹੈ, ਕੁਛ ਨਹੀਂ ਨਿਕਲਿਆ। ਸੋਫੇ ਕੀ, ਐਲਈਡੀ ਕੀ, ਏਸੀ ਕੀ, ਮਤਲਬ ਸਭ ਕੁਝ ਮਤਲਬ ਰਾਖ ਹੀ ਬਣ ਗਿਆ।
ਕੋਈ ਕਾਰਨਾਂ ਦਾ ਪਤਾ ਲੱਗਿਆ?
ਕਾਰਨਾਂ ਦਾ ਬਸ ਇਹੀ ਹੈ ਵੀ ਸ਼ਾਇਦ ਵੀ ਉੱਥੇ ਨਾਲ ਹੀ ਅ, ਇੱਕ ਬੋਰਡ ਸੀਗਾ, ਉੱਥੇ ਸ਼ਾਇਦ ਸ਼ੋਰਟ ਸਰਕਟ ਹੋਇਆ ਹੈ। ਤੇ ਉਹ ਉਹਦੀ ਤਾਰਾਂ ਹੀ ਜਦੋਂ ਅਸੀਂ ਅੱਗ ਬੁਝਾਉਣ ਬੁਝਾਉਣ ਤੋਂ ਦੇਖਿਆ ਤਾਂ ਉਹਦੀ ਤਾਰਾਂ ਹੀ ਗੁੱਛਾ ਦੇ ਗੁੱਛਾ ਬਾਹਰ ਸੀਗੀਆਂ, ਬੋਰਡ ਸਾਈਡ ਉੱਤੇ ਥੱਲੇ ਡਿੱਗਿਆ ਹੋਇਆ ਸੀਗਾ। ਤੇ ਸਾਨੂੰ ਬਸ ਇਹੀ ਹੈ ਵੀ ਪ੍ਰਸ਼ਾਸਨ ਵੱਲੋਂ ਲਾ ਲਓ ਜਾਂ ਸਰਕਾਰ ਵੱਲੋਂ ਲਾ ਲਓ ਜਾਂ ਕਿਸੇ ਸੰਸਥਾ ਵੱਲੋਂ ਵੀ ਸਾਡੇ ਇਸ ਭਰਾ ਦੀ ਹੈਲਪ ਕੀਤੀ ਜਾਵੇ ਤਾਂ ਕਿ ਜੋ ਵਿਚਾਰਾ ਮਤਲਬ ਇਸ ਤੰਗੀ ਤੋਂ ਨਿਕਲ ਸਕੇ। ਆਹੀ ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ। ਬਾਕੀ ਇੱਥੇ ਮੁਹੱਲੇ ਵਾਸੀਆਂ ਨੇ ਬੜਾ ਸਾਥ ਦਿੱਤਾ, ਸਾਰੇ ਇਕਜੁੱਟ ਹੋ ਕੇ ਪਾ- ਅੱਗ ਬੁਝਾਉਣ ਦੇ ਸਾਰਿਆਂ ਨੇ ਇੱਕ ਇੱਕ ਕੋਸ਼ਿਸ਼ ਕੀਤੀ, ਕੋਈ ਬਾਲਟੀਆਂ ਨਾਲ, ਕਿਸੇ ਤਰੀਕੇ ਨਾਲ, ਮਿੱਟੀ ਨਾਲ, ਹਰ ਤਰ੍ਹਾਂ ਦੀ ਹੈਲਪ ਕੀਤੀ, ਹਰ ਤਰ੍ਹਾਂ ਦੀ ਮਦਦ ਕੀਤੀ ਸਾਰਿਆਂ ਨੇ ਰਲ ਮਿਲ ਕੇ, ਮਤਲਬ ਇੱਕ ਜੁੱਟ ਹੋ ਕੇ ਕੰਮ ਕੀਤਾ ਸਾਰਿਆਂ ਨੇ, ਤਾਂ ਜਾ ਕੇ ਘੰਟੇ ਡੇਢ ਘੰਟੇ ਅੱਗ 'ਚ ਕਾਬੂ ਪਾਇਆ ਪਿਆ। ਜੇ ਮੁਹੱਲੇ ਵਾਸੀਆਂ ਨੇ ਸਾਥ ਨਾ ਦਿੱਤਾ ਹੁੰਦਾ ਤਾਂ ਸ਼ਾਇਦ ਅੱਗ ਉੱਪਰ ਤੱਕ ਵੀ ਚਲੇ ਜਾਂਦੀ, ਚੁਬਾਰੇ ਤੱਕ ਹੀ ਪਹੁੰਚ ਜਾਂਦੀ, ਪਰ ਬੜੀ ਮੁਸ਼ਕਿਲ ਨਾਲ ਅੱਗ ਨੂੰ ਕਾਬੂ ਪਾ ਕੇ ਫਾਇਰ ਬ੍ਰਿਗੇਡ ਵਾਲਿਆਂ ਦਾ ਬੜਾ ਧੰਨਵਾਦ, ਜਿਨ੍ਹਾਂ ਨੇ ਅੱਗ ਤੇ ਆ ਕੇ ਬੜੀ ਤੇਜ਼ੀ ਨਾਲ ਉਹਨਾਂ ਨੇ ਸਪੀਡ ਨਾਲ ਅੰਦਰ ਵੜ ਕੇ ਜਾਨ ਜੋਖਿਮ 'ਚ ਪਾ ਕੇ ਉਹਨਾਂ ਨੇ ਜਿਹੜਾ ਉਹ ਕੰਮ ਕੀਤਾ। ਬੜੇ ਮੈਂ ਵੀ ਉਹਨਾਂ ਦੀ ਬੜੀ ਤਾਰੀਫ ਕਰਦਾ, ਉਹਨਾਂ ਨੂੰ ਦੇਖ ਕੇ ਵੀ ਬੜੀ ਉਹਨਾਂ ਨੇ ਹਿੰਮਤ ਦਿਖਾਈ ਇਸ ਚੀਜ਼ ਵੱਲੋਂ ਵੀ ਬਾਕੀ ਕੰਮ ਕਰਨ ਵਾਲੇ ਬੰਦੇ ਸੀਗੇ ਜਿਨ੍ਹਾਂ ਨੇ ਅੰਦਰ ਵੜ ਕੇ, ਬੰਦਾ ਸਾਹ ਨਹੀਂ ਆਉਂਦਾ ਸੀ ਜਿਨ੍ਹਾਂ ਨੂੰ, ਸਾਡਾ ਸਾਹ ਘੁੱਟਿਆ ਗਿਆ ਅੰਦਰ ਜਦੋਂ ਅਸੀਂ ਵੜੇ ਹਾਂ, ਤੇ ਉਹਨਾਂ ਨੇ ਬੜੀ ਹਿੰਮਤ ਨਾਲ ਕੰਮ ਕੀਤਾ ਤੇ ਬੜੀ ਹਿੰਮਤ ਨਾਲ ਹੀ ਉਹਨਾਂ ਨੇ ਅੱਗ 'ਚ ਕਾਬੂ ਪਾਇਆ। ਤੇ ਸਾਨੂੰ ਇਹ ਵੀ ਚਲੋ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸਾਡਾ ਮਾਲੀ ਨੁਕਸਾਨ ਬਹੁਤ ਹੋਇਆ।